ਸੁਣਦੇ ਆਏ ਹਾਂ ਵੀ ਹਿੰਦੁਸਤਾਨ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਉਹਨਾਂ ਗੁਰੂਆਂ ਪੀਰਾਂ 'ਚ ਸਭ ਤੋਂ ਜਿਹੜਾ ਵੱਡਾ ਸਥਾਨ ਆਉਂਦਾ ਹੈ, ਉਹ ਆਉਂਦਾ ਹੈ ਮਹਾਤਮਾ ਬੁੱਧ ਦਾ। ਤੇ ਮਹਾਤਮਾ ਬੁੱਧ ਦਾ ਵਿਸਤਾਰ ਕਰਨ ਵਾਲੇ, ਉਹਨਾਂ ਦੇ ਧਰਮ ਦਾ ਪ੍ਰਚਾਰ ਕਰਨ ਵਾਲੇ ਅਸ਼ੋਕਾ ਦੀ ਗ੍ਰੇਟ। ਅੱਜ ਤੁਹਾਨੂੰ ਇੱਕ ਇਹੋ ਜਿਹੀ ਜਗ੍ਹਾ ਤੇ ਲੈ ਕੇ ਚੱਲੇ ਹਾਂ ਜਿਹਨੂੰ ਵੇਖ ਕੇ ਮੈਂ ਬਹੁਤ ਹੈਰਾਨ ਹੋਇਆ। ਅੱਜ ਤੱਕ ਆਪਾਂ ਸਿਰਫ ਅਸ਼ੋਕਾ ਸਤੰਭ ਆਪਣੇ ਭਾਰਤੀ ਨੋਟਾਂ ਦੇ ਉੱਤੇ, ਭਾਰਤੀ ਪਾਸਪੋਰਟ ਦੇ ਉੱਤੇ ਤੇ ਹੋਰ ਸਾਰੇ ਭਾਰਤੀ ਜਿਹੜੇ ਦਸਤਾਵੇਜ਼ ਉਹਨਾਂ ਉੱਤੇ ਵੇਖਿਆ ਹੋਊਗਾ। ਮੈਂ ਇੰਡੋਨੇਸ਼ੀਆ ਦੀ ਧਰਤੀ ਦੇ ਉੱਤੇ ਇੱਕੋ ਵਾਰ ਇੱਕੋ ਸਮੇਂ ਤੇ ਕਿੰਨੇ ਸਾਰੇ ਜਿਹੜੇ ਅਸ਼ੋਕਾ ਸਤੰਭ ਵੇਖੇ। ਉਹ ਇੱਥੇ ਕਿਸ ਤਰ੍ਹਾਂ ਆਏ, ਉਹਨਾਂ ਨੂੰ ਕੌਣ ਲੈ ਕੇ ਆਇਆ, ਉਹਨਾਂ ਨੂੰ ਕਿਉਂ ਬਣਾਇਆ ਗਿਆ, ਆਜੋ ਅੱਜ ਦੀ ਵੀਡੀਓ 'ਚ ਗੱਲਬਾਤ ਕਰਾਂਗੇ ਇਸ ਦੇ ਬਾਰੇ। ਅੱਜ ਤੁਹਾਨੂੰ ਲੈ ਕੇ ਚੱਲੇ ਹਾਂ ਲੋਹਾਨ ਟੈਂਪਲ।